ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Recipes By Manisha 'ਚ। ਅੱਜ ਅਸੀਂ ਬਣਾਵਾਂਗੇ pav bhaji, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਮੇਰੇ ਫੈਮਿਲੀ ਵਿੱਚ ਤਾਂ ਇਹ ਸਾਰਿਆਂ ਨੂੰ ਬਹੁਤ ਹੀ ਪਸੰਦ ਹੈ। ਤਾਂ ਚਲੋ ਇਹਨੂੰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ ਇੰਗਰੀਡੀਐਂਟਸ। ਸਾਨੂੰ ਚਾਹੀਦੀ ਹੈ ਦੋ ਸ਼ਿਮਲਾ ਮਿਰਚ, ਤਿੰਨ ਗਾਜਰਾਂ, ਦੋ ਆਲੂ, ਹਾਫ ਫੁੱਲ ਗੋਭੀ ਹੀ ਯੂਜ਼ ਕਰਾਂਗੇ ਅਸੀਂ, ਇੱਕ ਕਟੋਰੀ ਮਟਰ, ਦੋ ਟਮਾਟਰ, ਇੱਕ ਛੋਟਾ ਕੱਦੂ। ਹੁਣ ਸਾਰੀਆਂ ਸਬਜ਼ੀਆਂ ਨੂੰ ਅਸੀਂ ਰਫਲੀ ਕੱਟ ਲੈਣਾ ਹੈ। ਗਾਜਰ ਨੂੰ ਵੀ ਇੱਦਾਂ ਕੱਟ ਲਵਾਂਗੇ, ਆਲੂ ਵੀ, ਸ਼ਿਮਲਾ ਮਿਰਚ ਵੀ। ਟਮਾਟਰਾਂ ਨੂੰ ਵੀ ਇਸੇ ਤਰ੍ਹਾਂ ਮੋਟਾ-ਮੋਟਾ ਕੱਟ ਲਵਾਂਗੇ। ਸਾਰੀਆਂ ਸਬਜ਼ੀਆਂ ਨੂੰ ਅਸੀਂ ਰਫਲੀ ਕੱਟ ਲਿਆ ਹੈ। ਤੁਸੀਂ ਕੋਈ ਵੀ ਸਬਜ਼ੀਆਂ ਯੂਜ਼ ਕਰ ਸਕਦੇ ਹੋ ਜਿਹੜੀਆਂ ਵੀ ਤੁਹਾਡੇ ਕੋਲ ਅਵੇਲੇਬਲ ਨੇ ਜਾਂ ਜਿਹੜੀਆਂ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ। ਕੱਦੂ ਨੂੰ ਵੀ ਅਸੀਂ ਛਿੱਲ ਕੇ ਮੋਟਾ-ਮੋਟਾ ਕੱਟ ਲਿਆ ਹੈ। ਹੁਣ ਅਸੀਂ pav bhaji ਲਈ ਪ੍ਰੈਸ਼ਰ ਕੁੱਕਰ ਲਵਾਂਗੇ। ਪ੍ਰੈਸ਼ਰ ਕੁੱਕਰ ਗਰਮ ਹੋਣ ਤੋਂ ਬਾਅਦ ਇਸ ਵਿੱਚ ਤੇਲ ਐਡ ਕਰਾਂਗੇ। ਤੇਲ ਹੁਣ ਸਾਡਾ ਗਰਮ ਹੋ ਗਿਆ ਹੈ। ਦੋ ਚਮਚ ਅਸੀਂ ਇਹਦੇ ਵਿੱਚ ਬਟਰ ਪਾਵਾਂਗੇ, ਹਿੰਗ, ਇੱਕ ਚਮਚ ਜੀਰਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੋ ਤੋਂ ਤਿੰਨ ਮਿੰਟ ਜੀਰਾ ਭੁੰਨਣ ਤੋਂ ਬਾਅਦ ਇਸ ਵਿੱਚ ਸਬਜ਼ੀਆਂ ਪਾਵਾਂਗੇ। ਕੱਦੂ ਵੀ ਪਾ ਦੇਵਾਂਗੇ। ਕੱਦੂ ਪਾਉਣ ਨਾਲ pav bhaji ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਨਾਲ ਹੀ ਮਟਰ ਪਾ ਦੇਵਾਂਗੇ। ਅੱਧਾ ਚਮਚ ਨਮਕ, ਇੱਕ ਚਮਚ pav bhaji ਮਸਾਲਾ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ। ਇਹ ਸਿਰਫ ਕਲਰ ਲਈ ਹੁੰਦੀ ਹੈ, ਬਿਲਕੁਲ ਸਪਾਈਸੀ ਨਹੀਂ ਹੁੰਦੀ, ਤਿੱਖੀ ਨਹੀਂ ਹੁੰਦੀ। ਅਗਰ ਤੁਹਾਡੇ ਕੋਲ ਚੁਕੰਦਰ ਹੈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਹੁਣ ਅਸੀਂ ਥੋੜ੍ਹੀ ਦੇਰ ਮਿਕਸ ਕਰਨ ਤੋਂ ਬਾਅਦ ਇਸ ਵਿੱਚ ਪਾਣੀ ਪਾ ਦਾਂਗੇ। ਪਾਣੀ ਤੁਸੀਂ ਇੰਨਾ ਕੁ ਪਾਉਣਾ ਹੈ ਕਿ ਜਿਹਦੇ ਵਿੱਚ ਤੁਹਾਡੀਆਂ ਸਬਜ਼ੀਆਂ ਚੰਗੀ ਤਰ੍ਹਾਂ ਡੁੱਬ ਜਾਣ, ਜ਼ਿਆਦਾ ਪਾਣੀ ਨਹੀਂ ਪਾਉਣਾ। ਹੁਣ ਇਹਨਾਂ ਨੂੰ ਹਿਲਾਉਣ ਤੋਂ ਬਾਅਦ ਅਸੀਂ ਕੁੱਕਰ ਬੰਦ ਕਰ ਦੇਵਾਂਗੇ। ਸਬਜ਼ੀਆਂ ਨੂੰ ਅਸੀਂ ਚਾਰ ਤੋਂ ਪੰਜ ਵਿਸਲ ਮਰਾਵਾਂਗੇ। ਹੁਣ ਤੜਕੇ ਲਈ ਸਾਨੂੰ ਲਸਣ ਚਾਹੀਦਾ ਹੈ। ਅੱਠ ਤੋਂ ਦਸ ਕਲੀਆਂ ਲਸਣ ਦੀਆਂ ਲੈ ਲਾਂਗੇ। ਇੱਕ ਇੰਚ ਅਦਰਕ ਦਾ ਟੁਕੜਾ, ਵਿੱਚ ਅਸੀਂ ਥੋੜ੍ਹਾ ਜਿਹਾ ਨਮਕ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਕੁੱਟ ਲਵਾਂਗੇ। ਤੁਸੀਂ ਜਿੰਜਰ ਗਾਰਲਿਕ ਪੇਸਟ ਵੀ ਲੈ ਸਕਦੇ ਹੋ।
ਤੜਕਾ ਲਗਾਉਣ ਲਈ ਹੁਣ ਅਸੀਂ ਇੱਕ ਪੈਨ ਲਵਾਂਗੇ। ਪੈਨ ਗਰਮ ਹੋਣ ਤੋਂ ਬਾਅਦ ਇਸ ਵਿੱਚ ਤੇਲ ਪਾ ਦੇਵਾਂਗੇ। ਤੇਲ ਗਰਮ ਹੋਣ ਤੋਂ ਬਾਅਦ
ਥੋੜ੍ਹਾ ਜਿਹਾ ਬਟਰ ਐਡ ਕਰਾਂਗੇ। ਬਟਰ ਐਡ ਕਰਨ ਤੋਂ ਬਾਅਦ ਅਸੀਂ ਕੱਟੇ ਹੋਏ ਪਿਆਜ਼ ਇਸ ਵਿੱਚ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਅਸੀਂ ਹਿਲਾ ਲਵਾਂਗੇ। ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਇਸ
ਵਿੱਚ ਕੁੱਟਿਆ ਹੋਇਆ ਲਸਣ ਅਦਰਕ ਪਾਵਾਂਗੇ। ਇਸ ਨੂੰ ਦੋ ਤੋਂ ਤਿੰਨ ਮਿੰਟ ਤੱਕ ਭੁੰਨਾਂਗੇ ਕਿ ਜਦੋਂ ਤੱਕ ਲਸਣ ਅਦਰਕ ਦਾ ਕੱਚਾਪਨ ਨਹੀਂ ਚੱਲ ਜਾਂਦਾ। ਦੋ ਤੋਂ ਤਿੰਨ ਮਿੰਟ ਬਾਅਦ ਇਸ ਵਿੱਚ ਸ਼ਿਮਲਾ ਮਿਰਚ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਨਾਲ ਹੀ ਅਸੀਂ ਇਸ ਦੇ ਟਮਾਟਰ ਪਾ ਦੇਣਾ ਹੈ। ਦੋ ਤੋਂ ਤਿੰਨ ਮਿੰਟ ਪਕਾਉਣ ਤੋਂ ਬਾਅਦ ਟਮਾਟਰ ਸੌਫਟ ਹੋ ਗਿਆ। ਹੁਣ ਅਸੀਂ ਇਸ ਵਿੱਚ ਨਮਕ ਪਾਵਾਂਗੇ, ਅੱਧਾ ਚਮਚ ਨਮਕ, ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ ਪਾਵਾਂਗੇ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਹਲਦੀ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲਿਆਂ ਨੂੰ ਥੋੜ੍ਹੀ ਦੇਰ ਲਈ ਲੋ ਫਲੇਮ 'ਤੇ ਪਕਾਵਾਂਗੇ ਤਾਂ ਕਿ ਮਸਾਲੇ ਜਲਣ ਨਾ। ਹੁਣ ਅਸੀਂ ਆਪਣੀਆਂ ਸਬਜ਼ੀਆਂ ਚੈੱਕ ਕਰਾਂਗੇ। ਪੰਜ ਸੀਟੀਆਂ ਲੱਗ ਗਈਆਂ ਹਨ। ਹੁਣ ਕੁੱਕਰ ਨੂੰ ਖੋਲ੍ਹ ਲਵਾਂਗੇ। ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ। ਚਲੋ ਚੈੱਕ ਕਰ ਲੈਂਦੇ ਹਾਂ। ਇੱਕ ਨਾਈਫ ਲੈ ਕੇ ਸਬਜ਼ੀਆਂ ਨੂੰ ਥੋੜ੍ਹਾ ਪ੍ਰੈਸ ਕਰਕੇ ਦੇਖ ਲਾਂਗੇ। ਚੰਗੀ ਤਰ੍ਹਾਂ ਗਲ ਗਈ ਹੈ। ਤੜਕੇ ਵਿੱਚ ਪਾ ਦੇਵਾਂਗੇ। ਨਾਲ ਹੀ ਅਸੀਂ ਇਸ ਦੇ ਇੱਕ ਚਮਚ pav bhaji ਮਸਾਲਾ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਇਸ ਨੂੰ ਤਿੰਨ ਤੋਂ ਚਾਰ ਮਿੰਟ ਲਈ ਮੀਡੀਅਮ ਫਲੇਮ 'ਤੇ ਢੱਕ ਕੇ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆਇਆ ਹੈ। ਸਬਜ਼ੀਆਂ ਬਹੁਤ ਚੰਗੀ ਤਰ੍ਹਾਂ ਸੌਫਟ ਹੋ ਗਈਆਂ ਹਨ। ਹੁਣ ਅਸੀਂ ਇਸ ਨੂੰ ਆਲੂ ਮੈਸ਼ਰ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਥੋੜ੍ਹਾ ਟਾਈਮ ਲੱਗੇਗਾ, ਪਰ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਹੈ। ਹੁਣ ਅਸੀਂ ਇਸ ਵਿੱਚ ਇੱਕ ਗਲਾਸ ਪਾਣੀ ਪਾਵਾਂਗੇ। ਪਾਣੀ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ, ਜਿੱਦਾਂ ਦੀ ਵੀ ਤੁਹਾਨੂੰ ਭਾਜੀ ਦੀ ਕੰਸਿਸਟੈਂਸੀ ਚਾਹੀਦੀ ਹੈ। ਜੇਕਰ ਤੁਸੀਂ ਥਿੱਕ ਖਾਂਦੇ ਹੋ, ਫਿਰ ਅੱਧਾ ਗਲਾਸ ਪਾਣੀ ਵੀ ਪਾ ਸਕਦੇ ਹੋ। ਹੁਣ ਇਸ ਨੂੰ ਮੀਡੀਅਮ ਫਲੇਮ 'ਤੇ ਇੱਕ ਮਿੰਟ ਲਈ ਪਕਾਵਾਂਗੇ। ਇੱਕ ਮਿੰਟ ਹੋ ਗਿਆ। ਹੁਣ ਤੁਸੀਂ ਦੇਖ ਸਕਦੇ ਹੋ ਸਾਡੀ ਭਾਜੀ ਬਣ ਗਈ ਹੈ। ਇਸ ਵਿੱਚ ਅਸੀਂ ਅੱਧਾ ਨਿੰਬੂ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਅਸੀਂ ਇਸ ਵਿੱਚ ਕਸੂਰੀ ਮੇਥੀ ਪਾਵਾਂਗੇ। ਹੁਣ ਸਾਡੀ ਭਾਜੀ ਬਣ ਕੇ ਤਿਆਰ ਹੈ। ਹੁਣ ਪਾਓ ਗਰਮ ਕਰਾਂਗੇ। ਪਾਓ ਨੂੰ ਸੈਂਟਰ ਚੋਂ ਕੱਟ ਲਵਾਂਗੇ। ਬਟਰ ਲਵਾਂਗੇ, ਥੋੜ੍ਹਾ ਜਿਹਾ pav bhaji ਮਸਾਲਾ ਤੇ ਕਸੂਰੀ ਮੇਥੀ ਪਾ ਕੇ ਪਾਓ ਨੂੰ ਗਰਮ ਕਰਾਂਗੇ। ਦੋਨੋਂ ਸਾਈਡ ਤੋਂ ਅਸੀਂ ਚੰਗੀ ਤਰ੍ਹਾਂ ਸੇਕ ਲੈਣਾ ਹੈ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਤਵੇ ਉੱਤੇ ਭਾਜੀ ਪਾ ਕੇ ਵੀ ਪਾਓ ਸੇਕ ਸਕਦੇ ਹੋ। ਹੁਣ ਅਸੀਂ ਗਰਮਾ ਗਰਮ ਸਰਵ ਕਰਾਂਗੇ। ਤੁਸੀਂ ਵੀ ਆਪਣੀ ਫੈਮਿਲੀ ਨੂੰ ਇਹ ਰੈਸਪੀ ਬਣਾ ਕੇ ਜ਼ਰੂਰ ਟਰਾਈ ਕਰਾਓ। ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਔਰ ਨਾਲ ਹੀ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਤੁਹਾਨੂੰ ਹਰ ਰੈਸਪੀ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ।